ਮੇਰਾ ਨਾਮ ਪ੍ਰੋਫਿਟ ਲਾਪੋਲ ਹੈ ਮੈਂ ਡੇਢ ਬਾਬਾ ਨਾਨਕ ਤੋਂ ਆ ਹਰੂ ਵਾਲ ਤੋਂ ਸਰ ਅੱਜ ਦੀ ਯਾਤਰਾ ਸ਼ੁਭੇਦਰਾ ਕਰਦੇ ਤੇ ਕੀ ਕਹਿਣਾ ਚਾਹੁੰਦੇ ਨੇ ਸਰ ਮੈਂ ਇਹ ਕਹਿਣਾ ਚਾਹ ਰਿਹਾ ਹਾਂ ਕਿ ਸੋਭਾ ਯਾਤਰਾ ਪਿਆਰ ਦਾ ਸੰਦੇਸ਼ ਦੇਣ ਦੇ ਲਈ ਕੱਢ ਰਹੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮਸੀਹ ਯਸ਼ੂ ਮਸੀਹ ਏਸੀ ਵੀ ਆਏ ਕਿ ਅਸੀਂ ਜੀਵਨ ਪਾਈਏ ਤੁਸੀਂ ਸੁਣਿਆ ਵੀ ਹੋਏਗਾ ਕਿ ਜਿਹੜਾ ਨੇ ਯਸ਼ੂ ਮਸੀਹ ਨੂੰ ਕਬੂਲ ਕੀਤਾ ਤੋ ਯੂਸ਼ੂ ਮਸੀਹ ਕੋ ਆਏ ਉਹਨਾਂ ਨੇ ਆਪਣੀ ਗਵਾਹੀ ਦੇ ਵਿੱਚ ਇਹੀ ਗੱਲ ਦੱਸੀ ਹੈ ਕਿ ਸਾਨੂੰ ਸ਼ਾਂਤੀ ਮਿਲੀ ਸਾਨੂੰ ਚੰਗਿਆਈ ਮਿਲੀ ਸਾਨੂੰ ਛੁਟਕਾਰਾ ਮਿਲਿਆ ਤੇ ਸਵਰਗ ਰਾਜ ਦੇ ਅਧਿਕਾਰੀ ਹੋਏ ਮੇਰਾ ਨਾਮ ਪ੍ਰੋਫੈਟ ਰੋਹਿਤ ਪਾਲ ਸੰਧੂ ਹੈ ਪੈਦਾ ਮਕਸਦ ਹੈ ਮਨਾਉਂਦਾ ਕਿ ਪ੍ਰਭੂ ਯੂਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਪਾਪੀਆਂ ਦੇ ਉਧਾਰ ਦੇ ਲਈ ਪੈਦਾ ਹੋਏ ਔਰ ਜਿੰਨੇ ਵੀ ਲੋਕ ਪਾਪ ਦੇ ਵਿੱਚ ਗੁਲਾਮੀ ਦੇ ਵਿੱਚ ਜਕੜੇ ਨੇ ਉਹਨਾਂ ਨੂੰ ਛੁਡਾਉਣ ਦੇ ਲਈ ਪੈਦਾ ਹੋਏ ਔਰ ਬਾਈਬਲ 'ਚ ਲਿਖਿਆ ਹੈ ਕਿ ਪ੍ਰਭੂ ਯੀਸ਼ੂ ਮਸੀਹ ਹੀ ਮੁਕਤੀ ਦਤਾ ਹੈ ਔਰ ਉਸ ਤੋਂ ਬਿਨਾ ਕਿਸੇ ਤੋਂ ਵੀ ਮੁਕਤੀ ਨਹੀਂ ਹੈ ਔਰ ਆਪਾਂ ਇਹੀ ਸੰਦੇਸ਼ ਲੈ ਕੇ ਸ਼ਾਂਤੀ ਦਾ ਔਰ ਪਿਆਰ ਦਾ ਸੰਦੇਸ਼ ਲੈ ਕੇ ਅੱਜ ਬਟਾਲਾ ਸਿਟੀ ਦੇ ਵਿੱਚ ਨਿਕਲ ਰਹੇ ਆ ਪਿੰਡ ਸੈਦ ਮੁਬਾਰਕ ਤੋਂ ਇਹ ਸਾਡੀ ਸੋਭਾ ਯਾਤਰਾ ਪਿੰਡ ਸੈਦ ਮੁਬਾਰਕ ਤੋਂ ਨਿਕਲ ਰਹੀ ਹੈ ਔਰ ਬਟਾਲਾ ਸਿਟੀ ਦੇ ਵਿੱਚ ਜਾਏਗੀ ਔਰ ਅਲੱਗ-ਅਲੱਗ ਚੌਂਕਾ ਦੇ ਵਿੱਚ ਬਟਾਲਾ ਦੇ ਵਿੱਚ ਪ੍ਰਚਾਰ ਕਰਦੇ ਹੋਏ ਖੁਸ਼ਖਬਰੀ ਦਾ ਉਸ ਤੋਂ ਬਾਅਦ ਫੇਰ ਵਾਪਸ ਸੈਦ ਮੁਬਾਰਕ ਵਿੱਚ ਆਏਗੀ ਸੰਦੇਸ਼ ਇਹੀ ਹੈ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੈਂ ਹਰ ਇੱਕ ਦੇ ਲਈ ਆਪਣਾ ਪ੍ਰਾਣ ਦਿੱਤਾ ਔਰ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ ਤਾਂ ਆਪਾਂ ਸ਼ਹਿਰ ਦੇ ਵਿੱਚ ਬਟਾਲਾ ਨਿਵਾਸੀਆਂ ਨੂੰ ਇਹੀ ਸੰਦੇਸ਼ ਦਿੰਦੇ ਆ ਕਿ ਇੱਕ ਦੂਸਰੇ ਦੇ ਨਾਲ ਪ੍ਰੇਮ ਕਰੋ ਔਰ ਪਰਮੇਸ਼ਵਰ ਪ੍ਰੇਮ ਆ ਔਰ ਪਰਮੇਸ਼ਵਰ ਨੇ ਪਾਪੀਆਂ ਨੂੰ ਬਚਾਉਣ ਦੇ ਲਈ ਆਪਣਾ ਪ੍ਰਾਣ ਦਿੱਤਾ ਉਹ ਇਸਾਈ ਬਣਾਉਣ ਦੇ ਲਈ ਨਹੀਂ ਆਇਆ ਉਹ ਲੋਕਾਂ ਨੂੰ ਸਹੀ ਬਣਾਉਣ ਦੇ ਲਈ ਆਇਆ ਕਿਉਂ ਆਪਣੇ ਗੁਨਾਹਾਂ ਤੋਂ ਪਛਤਾਪ ਕਰਕੇ ਇੱਕ ਸਹੀ ਔਰ ਸੱਚਾ ਜੀਵਨ ਬਤੀਤ ਕਰੇ ਕਿੰਨੇ ਕ ਕਮਿਊਨਿਟੀ ਦੇ ਲੋਕ ਕਿੰਨੀਆਂ ਚਰਚ ਦੇ ਲੋਕ ਜਿਹੜੇ ਤੁਹਾਡੇ ਨਾਲ ਇਸ ਟਾਈਮ ਦੇ ਵਿੱਚ ਸਾਥ ਦੇ ਰਹੇ ਨੇ ਇਸ ਟਾਈਮ ਮੇਰੇ ਨਾਲ ਡੇਰਾ ਬਾਬਾ ਨਾਨਕ ਤੋਂ ਆ ਪਾਸਟਰ ਲਵਪ੍ਰੀਤ ਜੀ ਔਰ ਪਾਸਟਰ ਨਾਵ ਜੀ ਔਰ ਪਾਸਟਰ ਹੀਰਾ ਮਸੀਹ ਜੀ ਬਟਾਲਾ ਤੋਂ ਪਾਸਟਰ ਯਾਕੂਬ ਪਾਸਟਰ ਡੇਵਿਡ ਕਾਫੀ ਐਸੋਸੀਏਸ਼ਨਸ ਔਰ ਕਾਫੀ ਪਾਸਟਰ ਸਾਡੇ ਨਾਲ ਨੇ ਇਸ ਟਾਈਮ ਔਰ ਆਪਾਂ ਇਹੀ ਸ਼ਾਂਤੋ ਜੀ ਜਿਲ੍ਹਾ ਗੁਰਦਾਸ ਤੋਂ ਸਾਰਿਆਂ ਦੇ ਸਹਿਯੋਗ ਨਾਲ ਜਰੀਏ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਇਹ ਕੰਮ ਕਰ ਰਹੇ ਆਂ ਔਰ ਪਰਮੇਸ਼ਵਰ ਇੱਕ ਸੱਚਾ ਔਰ ਸਾਫ਼ ਔਰ ਪਵਿੱਤਰ ਸੰਦੇਸ਼ ਆਪਾਂ ਦੇ ਰਿਹਾ ਕਿ ਸਭ ਸ਼ਾਂਤੀ ਦੇ ਨਾਲ ਔਰ ਪ੍ਰੇਮ ਦੇ ਨਾਲ ਇੱਕ ਦੂਸਰੇ ਦੇ ਨਾਲ ਰਹਿਣ ਔਰ ਪਰਮੇਸ਼ਵਰ ਜਿਹੜਾ ਹੈ ਇਹੀ ਚਾਹੁੰਦਾ ਹੈ